ਥਰਡ ਪ੍ਰਾਈਜ਼ 5 ਲੱਖ ਰੁਪਏ ਦਾ ਲੱਗਿਆ। ਲੁਧਿਆਣੇ ਦੇ ਰਹਿਣ ਵਾਲੇ ਨੇ। ਪਹਿਲੇ ਨਰਾਤੇ ਤੇ 4.5 ਲੱਖ ਰੁਪਏ ਦਾ ਪ੍ਰਾਈਜ਼ ਫਿਰ ਲੱਗਿਆ ਸੰਡੇ ਨੂੰ। ਕੱਲ ਫਿਰ ਇੱਕ 2.25 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ।
ਕੁਦਰਤੀ ਖੜੇ ਸੀ ਅੰਕਲ ਬਾਹਰ, ਮੈਂ ਕਿਹਾ ਚਲੋ ਲੈ ਲਈਏ ਟਿਕਟ, ਪਾਈਏ ਇੱਕ ਵਾਰੀ, ਤੇ ਪਾਈ ਤੇ ਨਿਕਲੀ ਜ਼ਰੂਰ 5 ਲੱਖ ਦੀ।
ਬਿਲਕੁਲ ਕੋਈ ਕਮਿਸ਼ਨ ਜਾਂ ਕੋਈ ਉੱਤੋਂ ਪੈਸੇ?
ਕੁਛ ਨਹੀਂ, ਕੋਈ ਕਮਿਸ਼ਨ ਨਹੀਂ, ਕੋਈ ਪੈਸਾ ਨਹੀਂ ਮੰਗਿਆ ਗਿਆ ਜੀ। ਦੁਕਾਨ ਦੇ ਜਿੰਨੇ ਲੜਕੇ ਨੇ, ਸਭ ਨੇ ਕੰਮ ਬਹੁਤ ਵਧੀਆ ਕਰਾਇਆ, ਨਾਲ ਭੱਜ ਭੱਜ ਦੌੜ ਦੌੜ ਕੇ ਕੰਮ ਕਰਾ ਰਹੇ ਨੇ।
2024 ਦੇ ਵਿੱਚ 6 ਪ੍ਰਾਈਜ਼ ਆਏ ਸੀਗੇ ਪੰਜਾਬ ਸਰਕਾਰ ਦੇ ਫਸਟ, ਚਾਰ ਸਾਡੇ ਕੋਲ ਆ ਗਏ ਸੀ। ਠੀਕ ਹੈ, ਹੁਣ ਇਸ ਸਾਲ ਵੀ ਸ਼ੁਰੂਆਤ ਤੇ ਅਸੀਂ ਕੀਤੀ ਹੈ। ਉਮੀਦ ਕਰਦਾ ਇਸ ਸਾਲ ਫਿਰ ਮਹਾਮਾਈ ਮਾਤਾ ਲਕਸ਼ਮੀ ਦੇ ਇਸ ਤਿਉਹਾਰ ਤੇ ਮੇਰੇ ਕਿਸੇ ਗਾਹਕ ਦੀ 11 ਕਰੋੜ ਦੀ ਝੋਲੀ ਭਰ ਜਾਏ। ਮੇਰੀ 41 ਸਾਲ ਦੀ ਲਾਟਰੀ ਦਾ ਤਜਰਬਾ ਹੈ। 41 ਸਾਲਾਂ 'ਚ ਮੈਂ ਪਹਿਲੀ ਵਾਰੀ 11 ਕਰੋੜ ਦੇਖ ਰਿਹਾ। ਕੋਈ ਟਾਈਮ ਜਦ ਮੈਂ 100 ਰੁਪਏ ਦੀ ਲਾਟਰੀ ਵੇਚਦਾ ਸੀ ਨਾ, ਉਦੋਂ ਕੁੱਲ ਇਨਾਮਾਂ ਦੀ ਰਕਮ 2.5-3 ਕਰੋੜ ਵੀ ਨਹੀਂ ਹੁੰਦੀ ਸੀ। ਮਾਤਾ ਦੇ ਸ਼ੁਭ ਨਰਾਤੇ ਚਾਲੂ ਹੋਏ ਨੇ। ਮਾਤਾ ਨੇ ਇੱਕ ਦੁਕਾਨ ਬਖਸ਼ੀ ਹੈ, ਅੱਜ ਅਸੀਂ ਮੂਰਤ ਕਰਤਾ ਹੈ। ਹੁਣ 48 ਨੰਬਰ ਦੁਕਾਨ ਹੈ ਘੰਟਾ ਘਰ ਦੀ।
ਰੱਬ ਵੱਲੋਂ ਜਦੋਂ ਮਿਹਰ ਹੁੰਦੀ ਹੈ ਤਾਂ ਉਹ ਸਬੱਬ ਵੀ ਆਪ ਹੀ ਬਣਾ ਦਿੰਦਾ ਹੈ ਤੇ ਰਾਹ ਵੀ ਆਪ ਹੀ ਖੋਲ ਦਿੰਦਾ ਹੈ। ਅਤੇ ਕਈ ਅਜਿਹੀਆਂ ਕਰਮਾਂ ਵਾਲੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਆ ਕੇ ਲੋਕਾਂ ਦੀ ਕਿਸਮਤ ਚਮਕ ਜਾਂਦੀ ਹੈ। ਜਿੱਦਾਂ ਤੁਸੀਂ ਦੇਖਿਆ ਹੋਵੇਗਾ, ਲੁਧਿਆਣੇ ਦੇ ਵਿੱਚ ਗਾਂਧੀ ਬ੍ਰਦਰਜ਼ ਲੋਟਰੀ ਵਾਲਿਆਂ ਤੋਂ ਨਾਮ ਤੋਂ ਮਸ਼ਹੂਰ ਹੈ, ਜਿਨ੍ਹਾਂ ਨੇ ਜਿਹੜੀ ਇਹ ਨਵੀਂ ਦੁਕਾਨ ਖੋਲੀ ਕਲੋਕ ਟਾਵਰ ਦੇ ਵਿੱਚ, ਸ਼ਾਪ ਨੰਬਰ 48। ਨਵੀਂ ਦੁਕਾਨ ਖੋਲ੍ਹਦੇ ਸਾਰ ਹੀ ਇੱਥੇ ਇੱਕ ਵਿਅਕਤੀ ਦੀ ਟਿਕਟ ਵੀ ਲੱਗ ਜਾਂਦੀ ਹੈ, ਇਨਾਮ ਵੀ ਲੱਗ ਜਾਂਦਾ ਹੈ, 5 ਲੱਖ ਰੁਪਏ ਦਾ ਇਨਾਮ ਵੀ ਜਿੱਤ ਜਾਂਦਾ ਹੈ। ਔਰ ਇਹ ਗਾਂਧੀ ਬ੍ਰਦਰਜ਼ ਦੀ ਦੁਕਾਨ ਇੰਨੀ ਜ਼ਿਆਦਾ ਮਸ਼ਹੂਰ ਹੈ, ਬਲਕਿ ਪੂਰੇ ਪੰਜਾਬ ਦੇ ਵਿੱਚ ਲੋਕ ਜਾਣਦੇ ਹੈ ਕਿ ਇੱਥੋਂ ਖਰੀਦੀ ਗਈ ਲਾਟਰੀ ਦੇ ਨਾਲ ਕਈ ਲੋਕਾਂ ਦੀ ਜਿਹੜੀ ਹੈ ਕਿਸਮਤ ਚਮਕੀ ਹੈ, ਕਈ ਲੱਖਪਤੀ ਬਣੇ ਨੇ। ਇਸ ਵਕਤ ਉਸੀ ਜਗ੍ਹਾ ਤੇ ਮੌਜੂਦ ਹਾਂ, ਗਾਂਧੀ ਬ੍ਰਦਰ ਲਾਟਰੀ ਦੁਕਾਨ ਨੰਬਰ 48 ਦੇ ਬਾਹਰ ਮੌਜੂਦ ਆ, ਜਿੱਥੇ ਹਮੇਸ਼ਾ ਹੀ ਭੀੜ ਲੱਗੀ ਰਹਿੰਦੀ ਹੈ, ਕਿਉਂਕਿ ਕਈ ਜਗ੍ਹਾ ਇੰਨੀਆਂ ਜ਼ਿਆਦਾ ਸਬੱਲੀਆਂ ਹੋ ਜਾਂਦੀਆਂ ਨੇ, ਕਈ ਥਾਵਾਂ ਇੰਨੀਆਂ ਕਰਮਾਂ ਵਾਲੀਆਂ ਹੋ ਜਾਂਦੀਆਂ ਨੇ ਕਿ ਜਿੱਥੇ ਆਮ ਲੋਕਾਂ ਦੀ ਕਿਸਮਤ ਜਿਹੜੀ ਹੈ ਚਮਕ ਜਾਂਦੀ ਹੈ। ਗਾਂਧੀ ਬ੍ਰਦਰਜ਼ ਲਾਟਰੀ ਵਾਲਿਆਂ ਨੂੰ ਵੀ ਜਾਂ ਕਹੀਏ ਕਿ ਰੱਬ ਵੱਲੋਂ ਅਜਿਹਾ ਇੱਕ ਆਸ਼ੀਰਵਾਦ ਪ੍ਰਾਪਤ ਹੈ ਕਿ ਇੱਥੇ ਪਹੁੰਚਣ ਵਾਲੇ ਕਈ ਲੋਕ ਆਪਣੀ ਕਿਸਮਤ ਚਮਕਾ ਚੁੱਕੇ ਨੇ। ਉਸੇ ਤਰ੍ਹਾਂ ਹੁਣ ਇੱਕ ਨਵੀਂ ਦੁਕਾਨ ਦਾ ਵੀ ਉਦਘਾਟਨ ਹੋਇਆ ਔਰ ਕਹਿੰਦੇ ਨੇ ਕਿ ਕਰਮਾਂ ਦੇ ਨਾਲ ਜਦੋਂ ਸਬੱਬ ਬਣ ਜਾਂਦਾ ਤਾਂ ਇੱਥੇ ਇੱਕ 5 ਲੱਖ ਰੁਪਏ ਦਾ ਇਨਾਮ ਵੀ ਲੱਗ ਗਿਆ। ਬਹੁਤ ਬਹੁਤ ਸਵਾਗਤ Ludhiana Live ਤੇ।
ਸਭ ਤੋਂ ਪਹਿਲਾਂ ਸਾਰੇ ਤੁਹਾਡੇ Ludhiana Live ਦੇ ਸਰੋਤਿਆਂ ਨੂੰ ਬਹੁਤ ਸਾਰਾ ਪਿਆਰ, ਸਤਿ ਸ੍ਰੀ ਅਕਾਲ। ਬਸ ਇਹੀ ਕਹਿ ਰਿਹਾ ਕਿ ਮਾਤਾ ਦੇ ਸ਼ੁਭ ਨਰਾਤੇ ਚਾਲੂ ਹੋਏ ਨੇ। ਮਾਤਾ ਨੇ ਇੱਕ ਦੁਕਾਨ ਬਖਸ਼ੀ ਹੈ, ਅੱਜ ਅਸੀਂ ਮੂਰਤ ਕਰਤਾ ਹੈ।
ਹੁਣ 48 ਨੰਬਰ ਦੁਕਾਨ ਹੈ ਘੰਟਾ ਘਰ ਦੀ। ਮੈਂ ਇਹਨੂੰ ਇਹੀ ਕਹਾਂਗਾ ਕਿ ਇਹ ਯੂਨਿਟ 1 ਹੈ। 55 ਨੰਬਰ ਦੁਕਾਨ ਦੇ 6 ਦੁਕਾਨਾਂ ਬਾਅਦ ਆਪਣੀ ਦੁਕਾਨ ਆ ਜਾਂਦੀ ਹੈ। ਬਹੁਤ ਮਿਹਨਤ ਕੀਤੀ ਹੈ ਜੀ। ਬ੍ਰਾਂਚ ਇੱਕ ਜੋਧਾ ਵੀ ਖੋਲੀ, ਬ੍ਰਾਂਚ ਇੱਕ ਅਸੀਂ ਸਮਰਾਲਾ ਚੌਂਕ ਵੀ ਖੋਲ ਰਹੇ ਹਾਂ। ਇਸ ਤਰ੍ਹਾਂ ਕਰਦੇ ਕਰਦੇ ਬੇਟਾ ਨਾਲ ਲੱਗਿਆ, ਸਾਰਾ ਕੁਝ ਪੋਸੀਬਲ ਹੋ ਰਿਹਾ। ਤੇ ਗੱਲ ਕਰਦਾ ਮੈਂ, ਸ਼ਨੀਵਾਰ ਨੂੰ ਡਰਾ ਸੀ ਸਿੱਕਮ ਸਟੇਟ ਦੀ ਲਾਟਰੀ ਗਣੇਸ਼ ਚਤੁਰਥੀ ਦਾ, ਜਿਸ ਦਾ ਪਹਿਲਾ ਇਨਾਮ ਸੀ 3 ਕਰੋੜ ਰੁਪਏ ਦਾ। ਤੇ ਡਿਊ ਟੂ ਪੰਜਾਬ ਦੇ ਹਾਲਾਤ ਬਾੜ੍ਹ ਕਰਕੇ ਮੈਂ ਕਿਸੇ ਲਾਟਰੀ ਦੀ ਕੋਈ ਪ੍ਰਮੋਸ਼ਨ ਨਹੀਂ ਕੀਤੀ, ਜਿਸ ਦੀ ਵਜ੍ਹਾ ਨਾਲ ਉਹ ਟਿਕਟਾਂ ਬਹੁਤ ਘੱਟ ਵਿਕੀਆਂ। ਟਿਕਟਾਂ ਮੇਰੀਆਂ ਅਨਸੋਲਡ ਵੀ ਗਈਆਂ 50% ਤੋਂ ਵੱਧ। ਉਹਦੇ ਵਿੱਚ ਹੀ 3 ਕਰੋੜ ਦਾ ਪਹਿਲਾ ਇਨਾਮ ਅਨਸੋਲਡ ਹੋ ਗਿਆ। ਉਹਦੇ ਨਾਲ ਨਾਲ ਇੱਕ 5 ਲੱਖ ਦਾ ਵੀ ਅਨਸੋਲਡ ਹੋਇਆ। ਲੇਕਿਨ ਮਾਲਕ ਮੈਨੂੰ ਕਿਸੇ ਡਰਾ ਤੇ ਖਾਲੀ ਨਹੀਂ ਜਾਣ ਦਿੰਦਾ। ਉਸ ਮਾਲਕ ਦੀ ਐਡੀ ਕਿਰਪਾ ਇੱਕ ਫਿਰ ਹੋਈ, ਜਿੱਥੇ ਦੋ ਵਾਪਸ ਜਾ ਰਹੇ ਸੀ, ਉੱਥੇ ਇੱਕ ਭਾਈ ਸਾਹਿਬ ਦਾ ਥਰਡ ਪ੍ਰਾਈਜ਼ 5 ਲੱਖ ਰੁਪਏ ਦਾ ਲੱਗਿਆ, ਲੁਧਿਆਣੇ ਦੇ ਰਹਿਣ ਵਾਲੇ ਨੇ। ਤੇ ਉਸ ਤੋਂ ਬਾਅਦ ਵੀ ਕਿਰਪਾ ਮਾਲਕ ਦੀ ਨਰਾਤਿਆਂ ਤੋਂ ਫਿਰ ਸ਼ੁਰੂ ਹੋ ਗਈ। ਪਹਿਲੇ ਨਰਾਤੇ ਤੇ 4.5 ਲੱਖ ਰੁਪਏ ਦਾ ਪ੍ਰਾਈਜ਼ ਫਿਰ ਲੱਗਿਆ ਸੰਡੇ ਨੂੰ। ਅੱਜ ਕੱਲ ਫਿਰ ਇੱਕ 2.25 ਲੱਖ ਰੁਪਏ ਦਾ ਪ੍ਰਾਈਜ਼ ਲੱਗਿਆ। ਯਾਨੀ ਕਿ ਅਸੀਂ ਸੈਕੰਡ ਔਰ ਥਰਡ ਪ੍ਰਾਈਜ਼ ਦੀ ਹੈਟ੍ਰਿਕ ਕਰ ਚੁੱਕੇ ਹਾਂ 3 ਦਿਨਾਂ 'ਚ। ਹਾਲੇ ਦੀਵਾਲੀ ਪਈ ਆ, ਦੀਵਾਲੀ ਤੇ ਤੇ 11 ਕਰੋੜ ਰੁਪਏ ਹਾਲੇ। ਤੇ ਦੇਖੋ ਜੀ ਕੀ ਕੀ ਦੇਣਾ ਮਾਲਕ ਨੇ। ਹੈ ਜੀ, ਸਾਰੀ ਲਾਟਰੀਆਂ ਦੀ ਵੀ ਗੱਲਾਂ ਕਰਾਂਗੇ, ਪਹਿਲਾਂ ਇਹਨਾਂ ਨਾਲ ਜ਼ਿਕਰ ਸੁਣੋ।
ਇਹ ਇੱਕ ਥੋੜੀ ਜਿਹੀ ਡਿਟੇਲ ਜਿਹੜੀ ਤੁਸੀਂ ਹੁਣ ਨਵੀਂ ਪੰਜਾਬ ਸਰਕਾਰ ਦੀ ਲੋਟਰੀ ਦੀ ਕੀ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਉਦਾਹਰਨ ਦਿੱਤੀ ਕਿ ਗਾਂਧੀ ਬ੍ਰਦਰ ਦੀ ਕਈ ਥਾਵਾਂ ਰੱਬ ਵੱਲੋਂ ਇਦਾਂ ਦੀਆਂ ਸਬੱਲੀਆਂ, ਇਦਾਂ ਦੀਆਂ ਕਰਮਾਂ ਵਾਲੀਆਂ ਹੋ ਜਾਂਦੀਆਂ ਨੇ ਕਿ ਜਿੱਥੇ ਪਹੁੰਚ ਕੇ ਲੋਕ ਆਪਣੀ ਕਿਸਮਤ ਚਮਕਾਉਂਦੇ ਨੇ, ਪਰ ਪ੍ਰਮਾਤਮਾ ਸਬੱਬ ਬਣਾਉਂਦਾ, ਉਹ ਸਬੱਬ ਦੇ ਨਾਲ ਇਨਾਮ ਵੀ ਲੱਗਦੇ ਆ। ਤੁਹਾਨੂੰ ਪ੍ਰਮਾਤਮਾ ਵੱਲੋਂ ਕਹੀਏ ਜਾਂ ਜਗ੍ਹਾ ਕੋਈ ਇਦਾਂ ਦੀ ਕਰਮਾਂ ਵਾਲੀ ਹੁੰਦੀ ਹੈ ਕਿ ਖਾਲੀ ਨਹੀਂ ਜਾਂਦਾ, ਵੱਡੇ ਇਨਾਮ ਲੱਗ ਹੀ ਜਾਂਦੇ ਆ। ਇਹ ਹੁਣ ਕਿਹੜਾ ਜਿਹੜਾ ਨਵਾਂ ਬੰਪਰ ਆਇਆ?
ਇਹ 5 ਲੱਖ ਰੁਪਏ ਦਾ ਇਹ ਨਹੀਂ ਹੈ, 5 ਲੱਖ ਦਾ ਇਨਾਮੀ ਹੈ ਜਿਹੜਾ ਭਾਈ ਸਾਹਿਬ ਦਾ ਨਿਕਲਿਆ।
ਅੱਛਾ ਜੀ ਜੀ।
ਇਹ ਉਹ ਸ਼ੁਭ ਟਿਕਟ ਹੈ ਜਿਨ੍ਹਾਂ ਨੇ ਭਰਾ ਦੇ ਛੋਟੇ ਸੁਪਨੇ ਸਾਕਾਰ ਕੀਤੇ ਨੇ।
ਅੱਛਾ, ਤੁਸੀਂ ਕੀ ਸੋਚ ਕੇ ਇੱਥੋਂ ਜਿਹੜੀ ਲਈ ਸੀਗੀ? ਕਿਉਂਕਿ ਸਭ ਜਾਣਦੇ ਆ ਕਈ ਥਾਵਾਂ ਇਦਾਂ ਦੀਆਂ ਕਰਮਾਂ ਵਾਲੀਆਂ ਹੋ ਜਾਂਦੀਆਂ ਵੀ ਆਪਾਂ ਕਹਿੰਦੇ ਨੇ ਨਾ ਕਿ ਇੱਥੋਂ ਲੈ ਲਈਏ, ਸ਼ਾਇਦ ਲੱਗ ਹੀ ਜਾਵੇ। ਸੋਚ ਕੇ ਆਏ ਸੀਗੇ?
ਹਾਂਜੀ, ਲੰਘ ਰਹੇ ਸੀ, ਕੁਦਰਤੀ ਖੜੇ ਸੀ ਅੰਕਲ ਬਾਹਰ, ਮੈਂ ਕਿਹਾ ਚਲੋ ਲੈ ਲਈਏ ਟਿਕਟ, ਪਾਈਏ ਇੱਕ ਵਾਰੀ, ਤੇ ਪਾਈ ਤੇ ਨਿਕਲੀ ਜ਼ਰੂਰ।
ਕਿੰਨੇ ਕਿੰਨੇ ਇਨਾਮ ਲੱਗਾ?
5 ਲੱਖ ਦੀ।
5 ਲੱਖ ਦਾ। ਅੱਛਾ, ਸੋਚਿਆ ਸੀਗਾ ਕਿ ਕਿੰਨਾ ਕੁ ਪ੍ਰਾਈਜ਼ ਲੱਗ ਸਕਦਾ ਹੈ ਜਾਂ ਕੋਈ ਜਦੋਂ ਟਿਕਟ ਲਈ ਕੋਈ ਮਨ 'ਚ ਖਿਆਲ ਆਵੇ ਕਿ ਵੱਡਾ ਇਨਾਮ ਲੱਗ ਜਾਵੇ?
ਨਹੀਂ, ਇੱਦਾਂ ਦਾ ਕੁਝ ਸੋਚਿਆ ਨਹੀਂ ਸੀ, ਬਸ ਇਹ ਸੀ ਹਾਂ ਟਿਕਟ ਪਾਈ ਹੈ ਤੇ ਕੁਝ ਨਿਕਲੇ ਬਸ।
ਅੱਛਾ, ਗਾਂਧੀ ਬ੍ਰਦਰਸ ਤੋਂ ਹੀ ਇੱਥੇ ਦਾ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਨੇ, ਇੱਥੋਂ ਹੀ ਕਿਉਂ?
ਇੱਥੇ ਕਿਉਂ? ਕਿਉਂਕਿ ਇਹਨਾਂ ਦੇ ਨਾਮ ਨਿਕਲਦੇ ਨੇ ਜੀ, ਦੇਖਦੇ ਆ ਇੰਸਟਾਗ੍ਰਾਮ ਵਗੈਰਾ ਤੇ, ਫੇਸਬੁੱਕ ਵਗੈਰਾ ਤੇ।
ਬਿਲਕੁਲ, ਕਈ ਕਈ ਵਾਰ ਇਦਾਂ ਹੋ ਜਾਂਦਾ ਨਾ ਕਿ ਕਈ ਥਾਵਾਂ ਹੀ ਇਦਾਂ ਦੀਆਂ ਕਰਮਾਂ ਵਾਲੀਆਂ ਹੋ ਜਾਂਦੀਆਂ ਨੇ ਵੀ ਜਿੱਥੋਂ ਆਪਾਂ ਚੀਜ਼ ਲੈਂਦੇ ਆ, ਰੱਬ ਦੀ ਉਹ ਸਬੱਬ ਆਪਣੇ ਆਪ ਹੀ ਬਣ ਜਾਂਦਾ ਹੈ ਨਾ।
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਕੋਈ ਹੋਰ ਵੀ ਟਿਕਟ ਹੁਣ ਲਈ ਹੈ ਇਹਨਾਂ ਤੋਂ, ਪ੍ਰਾਈਜ਼ ਲੈ ਲਿਆ, ਕਲੇਮ ਹੋ ਗਿਆ?
ਹਾਂਜੀ ਜੀ, ਪ੍ਰਾਈਜ਼ ਲੈ ਲਿਆ, ਕਲੇਮ ਪ੍ਰੋਸੈਸ ਹੋ ਗਿਆ, ਸਾਰਾ ਪ੍ਰੋਸੈਸ ਕਰਾਤਾ, ਸਿਰਫ ਫਾਈਲ ਜਮ੍ਹਾਂ ਕਰਾਣੀ ਹੈ ਜੀ, ਨਾਲ ਸਾਰਾ ਕੰਮ ਕਰਾ ਰਹੇ ਨੇ।
ਪਰਿਵਾਰ 'ਚ ਕਿੰਨੀ ਕੁ ਖੁਸ਼ੀ ਹੈ, ਇਨਾਮ ਲੱਗ ਗਿਆ ਬਹੁਤ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਅੱਛਾ, ਕੀ ਕਿਸ ਤਰ੍ਹਾਂ ਖਰਚ ਕਰੋਗੇ, ਕੋਈ ਪਲਾਨ ਬਣਾਇਆ?
ਬੱਚੇ ਦੇ ਨਾਮ ਦੀ ਪਾਈ ਸੀਗੀ, ਬੱਚੇ ਦੇ ਉੱਪਰ ਹੀ ਲਾਵਾਂਗੇ ਜੀ।
ਬਿਲਕੁਲ।
ਕੋਈ ਪੈਸਾ ਨਹੀਂ ਲਿਆ ਜੀ ਇਹਨਾਂ ਤੋਂ। ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੁਝ ਲੋਕ GST ਦੇ ਨਾਮ ਤੇ ਧੋਖਾਧੜੀ, ਫਰਾਡ ਕਰਦੇ ਨੇ, ਇਹਨਾਂ ਨੂੰ ਪੁੱਛ ਲਓ, ਸਾਰੀ ਸਰਵਿਸ ਆਪ ਕਰਾਈ ਹੈ, ਕੋਈ ਪੈਸਾ ਨਹੀਂ ਲੱਗਿਆ। ਟਿਕਟ ਸਬਮਿਟ ਲਈ ਸਵੇਰ ਦੇ ਲਗੇ ਪਏ ਆ, ਹੁਣ ਜਮ੍ਹਾਂ ਹੋ ਜਾਏਗੀ, ਆਪੇ ਹੀ ਰਕਮ ਇਹਨਾਂ ਦੇ ਖਾਤੇ 'ਚ ਆ ਜਾਏਗੀ।
ਕੋਈ ਹਰਾਸਮੈਂਟ ਫੀਲ ਹੋਈ ਤੁਹਾਨੂੰ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ।
ਬਿਲਕੁਲ, ਕੋਈ ਕਮਿਸ਼ਨ ਜਾਂ ਕੋਈ ਉੱਤੋਂ ਪੈਸੇ ਮੰਗੇ?
ਕੁਛ ਨਹੀਂ, ਕੋਈ ਕਮਿਸ਼ਨ ਨਹੀਂ, ਕੋਈ ਪੈਸਾ ਨਹੀਂ ਮੰਗਿਆ ਗਿਆ ਜੀ। ਦੁਕਾਨ ਦੇ ਜਿੰਨੇ ਲੜਕੇ ਨੇ ਸਭ ਨੇ ਕੰਮ ਬਹੁਤ ਵਧੀਆ ਕਰਾਇਆ, ਨਾਲ ਭੱਜ ਭੱਜ ਦੌੜ ਦੌੜ ਕੇ ਕੰਮ ਕਰਾ ਰਹੇ ਨੇ। ਕਦੀ ਭਾਈ ਦਾ ਫੋਨ ਆ ਰਿਹਾ, ਕਦੀ ਲੜਕਾ ਮੇਰੇ ਨਾਲ ਜਾ ਰਿਹਾ, ਸਾਰੇ ਕੰਮ ਪ੍ਰੋਸੈਸ ਉਹਨਾਂ ਨੇ ਖੁਦ ਕਰਾਏ ਨੇ। ਨਾਲ।
ਆਪ ਹੀ ਬੁਲਾ ਰਹੇ ਆ ਤੁਹਾਨੂੰ ਹੈ?
ਹਾਂਜੀ ਹਾਂਜੀ ਜੀ।
ਬਹੁਤ ਵਧੀਆ ਜੀ।
ਹੁਣ ਗੱਲ ਕਰਦੇ ਹਾਂ ਕਿ ਦੀਵਾਲੀ 2024 3 ਕਰੋੜ ਦਾ ਪਹਿਲਾ ਇਨਾਮ ਗਾਂਧੀ ਬ੍ਰਦਰਸ ਤੋਂ ਆਇਆ ਸੀ। ਦੀਵਾਲੀ 2025 ਆ ਗਈ ਹੈ, 3 ਕਰੋੜ ਦੀ ਜਗ੍ਹਾ ਹੁਣ 11 ਕਰੋੜ ਰੁਪਏ ਦਾ ਇਨਾਮ ਹੋ ਗਿਆ। ਟਿਕਟ ਦੀ ਕੀਮਤ 500 ਰੁਪਏ ਹੈ, 31 ਅਕਤੂਬਰ ਨੂੰ ਡਰਾ ਹੈ। ਹੁਣ ਉਹੀ 11 ਕਰੋੜ ਰੁਪਏ ਕੀ ਗਾਂਧੀ ਬ੍ਰਦਰਸ ਤੋਂ ਨਹੀਂ ਆਊਗਾ? ਬਾਬੇ ਨੇ ਮਿਹਰ ਕੀਤੀ ਹੈ ਜੀ। ਅਸੀਂ ਵਿਸਾਖੀ ਤੇ ਫਸਟ ਪ੍ਰਾਈਜ਼ ਦੀ ਹੈਟ੍ਰਿਕ ਕੀਤੀ ਹੋਈ ਹੈ, ਹੋਲੀ ਤੇ ਕੀਤੀ ਹੈ, ਤੇ ਇਸ ਵਾਰੀ 11 ਕਰੋੜ ਦਾ ਪਹਿਲਾ, ਲੋਹੜੀ ਦੇ ਡਰਾ ਤੇ 1 ਕਰੋੜ ਦਾ ਸੈਕੰਡ ਪ੍ਰਾਈਜ਼ ਲੱਗਿਆ। ਇਹਦੇ ਵਿੱਚ ਵੀ ਤਿੰਨ ਇਨਾਮ 1-1 ਕਰੋੜ ਦੇ ਨੇ, 50-50 ਲੱਖ ਦੇ ਤਿੰਨ ਇਨਾਮ ਨੇ, 9 ਇਨਾਮ ਨੇ 10 ਲੱਖ ਦੇ, 9 5 ਲੱਖ ਦੇ। ਕੁੱਲ ਇਨਾਮਾਂ ਦੀ ਸੰਖਿਆ 1,27,225, ਕੁੱਲ ਇਨਾਮਾਂ ਦੀ ਰਕਮ 36 ਕਰੋੜ 14 ਲੱਖ 70 ਹਜ਼ਾਰ ਰੁਪਏ ਮਾਤਰ 500 ਰੁਪਏ ਦੇ ਵਿੱਚ। ਬਾਕੀ ਦੀ ਗੱਲ ਹੈ ਜੀ,
ਅੱਛਾ ਗਾਂਧੀ ਸਾਹਿਬ, ਇੱਕ ਚੀਜ਼ ਹੈ, ਇਹ 11 ਕਰੋੜ ਪਹਿਲਾਂ ਮੈਂ ਕਦੀ ਨਹੀਂ ਸੁਣਿਆ ਕਿ 11 ਕਰੋੜ ਦਾ ਇਨਾਮ ਰੱਖਿਆ ਗਿਆ ਹੋਵੇ।
ਇਹ ਹਿਸਟਰੀ ਕ੍ਰੀਏਟ ਬਣਨ ਜਾ ਰਹੀ ਹੈ ਨਾ ਜੀ। ਪੰਜਾਬ ਸਰਕਾਰ ਦਾ ਸਭ ਤੋਂ ਵੱਡਾ ਇਨਾਮ, ਮੇਰੀ 41 ਸਾਲ ਦੀ ਲਾਟਰੀ ਦਾ ਤਜਰਬਾ ਹੈ, 41 ਸਾਲਾਂ 'ਚ ਮੈਂ ਪਹਿਲੀ ਵਾਰੀ 11 ਕਰੋੜ ਦੇਖ ਰਿਹਾ। ਕੋਈ ਟਾਈਮ ਜਦ ਮੈਂ 100 ਰੁਪਏ ਦੀ ਲਾਟਰੀ ਵੇਚਦਾ ਸੀ ਨਾ, ਉਦੋਂ ਕੁੱਲ ਇਨਾਮਾਂ ਦੀ ਰਕਮ 2.5-3 ਕਰੋੜ ਵੀ ਨਹੀਂ ਹੁੰਦੀ ਸੀ। ਲਾਟਰੀ ਪੰਜਾਬ ਸਰਕਾਰ ਨੇ ਇੰਨਾ ਨਾਮ ਕਮਾਇਆ ਹੈ, ਇਮਾਨਦਾਰ ਲਾਟਰੀ ਹੈ ਜੀ। ਇਨਾਮ ਜੇ ਤੁਸੀਂ ਜਨਤਾ ਨੂੰ ਦਿਓਗੇ ਤੇ ਗਰੋਥ ਹੋਏਗੀ। ਤੇ ਸਾਡੇ ਨਾਲ ਤੇ ਗਾਂਧੀ ਬ੍ਰਦਰਸ ਨਾਲ ਤੇ ਇਹ ਹੋਇਆ ਕਿ 2024 ਦੇ ਵਿੱਚ 6 ਪ੍ਰਾਈਜ਼ ਆਏ ਸੀਗੇ ਪੰਜਾਬ ਸਰਕਾਰ ਦੇ ਫਸਟ, 4 ਸਾਡੇ ਕੋਲ ਆ ਗਏ ਸੀ।
ਠੀਕ ਹੈ, ਹੁਣ ਇਸ ਸਾਲ ਵੀ ਸ਼ੁਰੂਆਤ ਤੇ ਅਸੀਂ ਕੀਤੀ ਹੈ। ਉਮੀਦ ਕਰਦਾ ਇਸ ਸਾਲ ਫਿਰ ਮਹਾਮਾਈ ਮਾਤਾ ਲక్ష్ਮੀ ਦੇ ਇਸ ਤਿਉਹਾਰ ਤੇ ਮੇਰੇ ਕਿਸੇ ਗਾਹਕ ਦੀ 11 ਕਰੋੜ ਦੀ ਝੋਲੀ ਭਰ ਜਾਏ ਤੇ ਮੇਰੇ ਵੀ ਪੱਲੇ ਕੁਛ ਪੈ ਜਾਏ।
ਬਿਲਕੁਲ, ਔਰ ਸਭ ਤੋਂ ਬੜੀ ਗੱਲ ਹੈ, ਅੱਛਾ, ਜਿੱਦਾਂ ਆਪਾਂ ਦੇਖਦੇ ਹਾਂ ਕਿ ਦੁਕਾਨ ਨੰਬਰ 55 ਤੇ ਨਾ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਕਸਟਮਰ ਬਹੁਤ ਲਾਈਨਾਂ ਲੱਗ ਜਾਂਦੀਆਂ ਨੇ। ਹੁਣ ਆਪਾਂ ਇਹ ਕਿੱਥੇ ਹੋਰ ਜਿਹੜੀ ਹੈ ਨਵੀਂ ਦੁਕਾਨ ਖੋਲੀ ਹੈਗੀ ਹੈ, ਕਿੰਨਾ ਇਹ ਸ਼ਾਪ ਦਾ ਨੰਬਰ ਹੈ?
ਜਿਹੜੀ ਆਪਣੀ ਦੁਕਾਨ ਹੈ 55 ਨੰਬਰ, ਉਹੀ ਮਾਰਕੀਟ ਹੈ ਇਹ, ਜੀਟੀਬੀ ਮਾਰਕੀਟ, ਜਿਹਨੂੰ ਗੁਰੂ ਤੇਗ ਬਹਾਦਰ ਮਾਰਕੀਟ ਕਹਿੰਦੇ ਆ। ਘੰਟਾ ਘਰ ਵਾਲੀ ਹੀ ਮਾਰਕੀਟ ਹੈ। 55 ਨੰਬਰ ਉਹ ਦੁਕਾਨ ਹੈ ਕਾਰਨਰ ਵਾਲੀ, ਇਹ 48 ਨੰਬਰ ਹੈ, ਇਹਦੇ ਨਾਲ ਟਰਾਂਸਫਾਰਮਰ ਹੈ ਜੀ, ਉਹ ਨਿਸ਼ਾਨੀ ਹੈ। ਇੱਕੋ ਹੀ ਦੁਕਾਨ ਹੈ ਆਪਣੀ 48 ਨੰਬਰ, ਅੱਗੇ ਪਿੱਛੇ ਕੋਈ ਦੁਕਾਨ ਨਹੀਂ ਹੈਗੀ ਤੇ ਉਸ ਤੋਂ ਬਾਅਦ 55 ਨੰਬਰ ਹੈ ਸਿੱਧਾ। ਆਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਦੋਂ ਵੀ ਟਿਕਟ ਪਾਉਣ ਆਣੀ ਹੈ ਤੁਸੀਂ ਬਾਹਰੋਂ ਇੱਕ ਲੈ ਲਿਓ ਜੀ ਕਲਿੱਪ, ਤੁਸੀਂ ਦਿਖਾ ਦਿਓ, ਟਰਾਂਸਫਾਰਮਰ ਦੇ ਨਾਲ ਇੱਕ ਪਛਾਣ ਹੈ ਦੁਕਾਨ ਦੀ। ਤੇ
ਸਭ ਤੋਂ ਬੜੀ ਗੱਲ ਹੈ ਕਿ ਟਿਕਟ ਦੇ ਉੱਤੇ ਤੁਹਾਨੂੰ ਬਕਾਇਦਾ ਗਾਂਧੀ ਬ੍ਰਦਰ ਦੇ ਨਾਮ ਦੀ ਸਟੈਂਪ ਲੱਗੇਗੀ ਔਰ ਇਨਵੈਲਪ ਵੀ ਜਿਹੜਾ ਉਹ ਦਿੱਤਾ ਜਾਏਗਾ। ਇਨਵੈਲਪ ਦੇ ਵਿੱਚ ਫੋਲਡ ਕਰਕੇ ਟਿਕਟ ਪਾ ਕੇ ਦਿੱਤੀ ਜਾਂਦੀ ਹੈ। ਅੱਛਾ, ਹੁਣ 55 ਤੋਂ ਖਰੀਦੋ ਚਾਹੇ 48 ਤੋਂ, ਗੱਲ ਇੱਕ ਹੀ ਹੋਏਗੀ।
ਗੱਲ ਇੱਕੋ ਹੀ ਹੈ ਜੀ। ਇਸ ਤੋਂ ਬਾਅਦ ਜਾਂ ਭਾਵੇਂ ਸਮਰਾਲਾ ਚੌਂਕ 11 ਨੰਬਰ ਤੋਂ ਖਰੀਦੋ, ਮੇਨ ਚੌਂਕ ਹੈ ਜਿਹੜਾ, ਉਸ ਤੋਂ ਬਾਅਦ 7 8 ਨੰਬਰ ਦੁੱਗਰੀ, 7 ਤੇ 8 ਨੰਬਰ ਬੱਤੀਆਂ ਵਾਲੇ ਚੌਂਕ ਦੇ ਕੋਲ ਫੇਸ 1 'ਚ ਭਾਵੇਂ ਉੱਥੋਂ ਖਰੀਦੋ, ਭਾਵੇਂ ਖਰੀਦੋ ਜੋਧਾਂ ਦੀ ਦੁਕਾਨ ਤੋਂ, ਸ਼ਾਪ ਨੰਬਰ 1 ਪੱਖੋਵਾਲ ਰੋਡ ਤੇ, ਜੋਧਾ ਪਿੰਡ ਖਡੂਰ ਰੋਡ ਦੇ ਸਾਹਮਣੇ ਜੈਨ ਸਵੀਟਸ ਦੇ ਨਾਲ। ਇੱਕੋ ਹੀ ਗੱਲ ਹੈ ਜੀ, ਗਾਂਧੀ ਬ੍ਰਦਰਸ ਦਾ ਹੀ ਮਾਲ ਹੈ। ਕੁਛ ਹੀ ਦਿਨ ਦੇ ਵਿੱਚ, ਥੋੜੇ ਦਿਨਾਂ ਦੇ ਵਿੱਚ ਇੱਕ ਹੋਰ ਸ਼ਾਪ ਓਪਨ ਕਰਨ ਜਾ ਰਹੇ ਹਾਂ, ਭਾਵੇਂ ਉੱਥੋਂ ਖਰੀਦ ਲਿਓ, ਤੁਹਾਨੂੰ ਵੀਡੀਓ ਦੇ ਥਰੂ ਦੱਸ ਦਾਂਗੇ।
ਇਹਨਾਂ ਸਾਰੀਆਂ ਥਾਵਾਂ ਤੋਂ ਗਾਂਧੀ ਬ੍ਰਦਰ ਦਾ ਜਿਹੜਾ ਵਿਸ਼ਵਾਸ ਜੁੜਿਆ ਹੋਏਗਾ ਔਰ ਗਰੰਟੀ ਤੁਹਾਡੀ ਹੋਏਗੀ।
ਬਿਲਕੁਲ ਜੀ, ਸਾਡੀ ਦੀ ਹੀ ਦੁਕਾਨਾਂ ਨੇ, ਟਿਕਟ ਤੁਹਾਨੂੰ ਉੱਥੋਂ ਜੈਨੂਅਨ ਮਿਲੇਗੀ 100%, ਇਹ ਗਾਂਧੀ ਬ੍ਰਦਰਜ਼ ਦਾ ਪ੍ਰੋਮਿਸ ਹੈ। ਬਸ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਕੋਈ ਨੈੱਟ ਤੋਂ ਟਿਕਟ ਨਹੀਂ ਖਰੀਦਣੀ ਜਿੱਥੋਂ ਤੁਹਾਡੇ ਨਾਲ ਹੋ ਜਾਣਾ ਫਰਾਡ ਸ਼ੁਰੂ, ਤੇ ਕਿਸੇ ਨੂੰ ਪੈਸੇ ਨਹੀਂ ਪਾਣੇ। ਜਿਵੇਂ ਤੁਸੀਂ ਦੇਖਿਆ ਵਿਨਰ ਆਏ ਸੀ, ਉਹਨਾਂ ਦਾ ਕੋਈ ਰੁਪਈਆ ਨਹੀਂ ਲੱਗਿਆ, ਈਵਨ ਕਿ ਅਸੀਂ ਉਹਨਾਂ ਦੀ ਹੈਲਪ ਕੀਤੀ ਹਰ ਚੀਜ਼ ਦੇ ਵਿੱਚ। ਇਦਾਂ ਹੀ ਹੁੰਦਾ, ਕੋਈ ਟੈਕਸ ਨਹੀਂ ਹੁੰਦਾ ਜੋ ਕਿ ਪਹਿਲਾਂ ਕੱਟਿਆ ਜਾਂਦਾ, ਤੇ ਕੋਈ ਫੀਸ ਨਹੀਂ ਹੁੰਦੀ ਜੋ ਕਿ ਤੁਹਾਨੂੰ ਦੇਣੀ ਪੈਂਦੀ ਹੈ ਲੋਟਰੀ ਨੂੰ ਕਲੇਮ ਕਰਵਾਉਣ ਦੇ ਲਈ। ਆਹ ਚੀਜ਼ ਤੋਂ ਬਚ ਕੇ ਰਹਿਣਾ। ਟਿਕਟ ਹੋਲਡਰ ਟਿਕਟ ਵਿਨਰ ਹੁੰਦਾ। ਹੁਣ ਆਹ 2,25,000 ਦਾ ਇਨਾਮ ਆਇਆ ਸੀ ਕੱਲ, ਠੀਕ ਹੈ ਜੀ, 6 ਵਜੇ, ਤੇ ਜਿਹਦਾ ਨੰਬਰ ਸੀਗਾ 64253। ਇਹ 2,25,000 ਦਾ ਇਨਾਮ ਆਇਆ ਜੀ। 20 ਤਰੀਕ ਨੂੰ 5 ਲੱਖ ਦਾ ਆਇਆ, ਉਹ ਵਿਨਰ ਤੁਹਾਨੂੰ ਦਿਖਾਤੇ। 21 ਤਰੀਕ ਨੂੰ 4.5 ਲੱਖ ਰੁਪਏ ਦਾ ਆਇਆ ਜੀ। ਹੁਣ ਇਹ ਟਿਕਟ ਸੀਗੀ ਤਾਂ ਹੀ ਕਲੇਮ ਹੋਈ ਹੈ ਨਾ, ਜੇ ਉਹਨਾਂ ਕੋਲ ਟਿਕਟ ਨਾ ਹੁੰਦੀ, ਫੋਟੋ ਹੁੰਦੀ, ਤਾਂ ਕੋਈ ਫਰਕ, ਕੋਈ ਵੀ ਕਲੇਮ ਨਹੀਂ ਕਰਵਾ ਕੇ ਦੇ ਸਕਦਾ ਉਹਨੂੰ। ਫਿਜ਼ੀਕਲ ਟਿਕਟ ਮਤਲਬ ਟਿਕਟ ਹੱਥ ਦੇ ਵਿੱਚ ਹੋਣੀ ਜ਼ਰੂਰੀ ਹੈ ਲੋਟਰੀ ਨੂੰ ਕਲੇਮ ਕਰਨ ਦੇ ਲਈ, ਤੇ ਜੇ ਤੁਸੀਂ ਖਰੀਦ ਲਈ ਫੋਟੋ, ਤੁਹਾਡੇ ਨਾਲ ਹੋ ਜਾਣਾ ਫਰਾਡ, ਉੱਥੋਂ ਹੀ ਫਰਾਡ ਹੋ ਜਾਂਦਾ, ਤੇ ਆਹ ਚੀਜ਼ ਤੋਂ ਬਚ ਕੇ ਰਹਿਣਾ ਜੀ।
ਇੱਕ ਵਾਰ ਤੁਸੀਂ ਆਪਣੇ ਜਿਹੜੇ ਕਸਟਮਰ ਨੇ ਉਹਨਾਂ ਲਈ ਵੀ ਤੇ ਜਿਹੜੇ ਇੱਥੇ ਗਾਂਧੀ ਬ੍ਰਦਰਸ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਲਈ ਵੀ ਇੱਕ ਵਾਰ ਆਪਣੀ ਜਿਹੜੀ 48 ਨੰਬਰ ਹੈ ਦਿਖਾ ਦਿਓ, ਦੁਕਾਨ ਦਿਖਾ ਦਿਓ ਕਿ ਇੱਧਰ ਤੁਸੀਂ ਦੇਖੋ ਕਿ ਇਹਦੀ ਪਹਿਚਾਣ ਰੱਖ ਲੈਣੀ ਹੈ ਕਿ ਇਹ ਦੁਕਾਨ ਹੈ ਔਰ ਸਾਹਮਣੇ ਜਿਹੜੇ ਨੇ ਉਹ ਫੋਟੋ ਲੱਗੀ ਹੋਈ ਹੈ ਦੋਨੋਂ ਪਾਸੇ।
ਮਨਮੀਤ ਸਿੰਘ ਜੀ ਦੀ ਫੋਟੋ ਲੱਗੀ ਹੈ, ਮੇਰੇ ਡੈਡੀ ਨੇ ਜੀ ਮਨਮੀਤ ਸਿੰਘ ਜੀ, ਜੋ ਗਾਂਧੀ ਬ੍ਰਦਰਸ ਦੇ ਓਨਰ ਨੇ।
ਹਾਂਜੀ,
ਇਹ ਦੁਕਾਨ ਹੈ ਜੀ ਸਾਡੀ, ਸਾਹਮਣੇ ਫੋਟੋ ਲੱਗੀ ਹੋਈ ਹੈ। ਅੰਦਰੋਂ ਤਾਂ ਤੁਸੀਂ ਦੇਖ ਲਈ, ਆਜੋ ਹੁਣ ਤੁਹਾਨੂੰ ਇੱਕ ਵਾਰ ਬਾਹਰੋਂ ਵੀ ਦਿਖਵਾ ਦਿੰਦਾ, ਜੋ ਕਿ ਲੋਕ ਬਾਹਰੋਂ ਦੇਖ ਕੇ ਹੀ ਆਉਂਦੇ ਆ ਮੇਨ ਸਾਡੇ ਕਸਟਮਰਸ। ਜੇ ਤੁਸੀਂ ਆ ਰਹੇ ਹੋ ਰੇਲਵੇ ਸਟੇਸ਼ਨ ਤੋਂ, ਰੇਲਵੇ ਸਟੇਸ਼ਨ ਵਾਲੀ ਸਾਈਡ ਤੋਂ, ਤਾਂ ਤੁਸੀਂ ਜਦੋਂ ਹਾਂਜੀ ਹਾਂਜੀ, ਜੇ ਰੇਲਵੇ ਸਟੇਸ਼ਨ ਵਾਲੀ ਸਾਈਡ ਤੋਂ ਜੋ ਤੁਸੀਂ ਘੰਟਾ ਘਰ ਵੱਲ ਨੂੰ ਆ ਰਹੇ ਹੋ, ਘੰਟਾ ਘਰ ਹੋ ਰਿਹਾ, ਆਹ ਟਰਾਂਸਫਾਰਮਰ ਲੱਗਾ ਜੀ, ਇਹਦੇ ਨਾਲ 48 ਨੰਬਰ ਸ਼ਾਪ ਹੈ।
ਤਾਂ ਆਹ ਸਾਹਮਣੇ ਦੇਖ ਲਓ, ਆ ਜਿਹੜਾ ਟਰਾਂਸਫਾਰਮਰ ਲੱਗਿਆ।
ਆਜੋ, ਤੁਹਾਨੂੰ ਮੈਂ ਸੜਕ ਤੋਂ ਵਿਊ ਦਿਖਾ ਦਿੰਦਾ। ਆਹ ਦੇਖਿਓ, ਆਹ ਫਰੰਟ ਵਿਊ ਹੈ ਜੀ ਸਾਡੀ ਸ਼ਾਪ ਦਾ। ਟਰਾਂਸਫਾਰਮਰ ਦੇ ਨਾਲ ਦੀ ਘੰਟਾ ਘਰ 48 ਨੰਬਰ ਸ਼ਾਪ ਹੈ। ਇਹੀ ਇੱਕ ਨਿਸ਼ਾਨੀ ਹੈ ਦੁਕਾਨ ਦੀ। ਇਹ ਸਾਡੀ ਦੂਜੀ ਬ੍ਰਾਂਚ ਹੈ ਘੰਟਾ ਘਰ ਵਾਲੀ, ਇੱਕ 55 ਨੰਬਰ ਤੇ ਇੱਕ 48 ਨੰਬਰ। ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚ ਸਾਡੀ ਕੋਈ ਬ੍ਰਾਂਚ ਨਹੀਂ ਹੈਗੀ। ਠੀਕ ਹੈ ਜੀ।
ਬਿਲਕੁਲ, ਤੇ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਗਾਂਧੀ ਬ੍ਰਦਰਸ ਤੋਂ ਹੀ ਟਿਕਟ ਖਰੀਦਣੀ ਹੈ ਤਾਂ ਵੀਰਾ ਜੀ ਨੇ ਸਾਰੀਆਂ ਦੁਕਾਨਾਂ ਦੇ ਐਡਰੈਸ ਤੁਹਾਨੂੰ ਦੱਸ ਦਿੱਤੇ ਨੇ। ਤੁਸੀਂ ਵੀ ਵੀਡੀਓ ਨੂੰ ਸਕਰੋਲ ਕਰਕੇ, ਪੌਜ਼ ਕਰਕੇ ਸਾਰੀਆਂ ਦੁਕਾਨਾਂ ਦੇ ਐਡਰੈਸ ਸਮਝ ਸਕਦੇ ਹੋ ਅਤੇ ਅਗਰ ਕਲੌਕ ਟਾਵਰ 'ਚ ਹੀ ਆਉਣਾ ਚਾਹੁੰਦੇ ਹੋ ਤਾਂ 48 ਤੇ 55 ਨੰਬਰ ਦੁਕਾਨਾਂ ਦੋਨੋਂ ਕਲੌਕ ਟਾਵਰ ਦੇ ਵਿੱਚ ਮੌਜੂਦ ਹੈ। ਇੱਥੋਂ ਤੁਸੀਂ ਆ ਕੇ ਆਪਣੀ ਟਿਕਟ ਖਰੀਦ ਸਕਦੇ ਹੋ।
ਮੈਂ ਆਪਣੇ ਭਰਾਵਾਂ ਦੀ ਵੀ ਵੀਰੇ ਇੱਕ ਕਲਿੱਪ ਦਿਖਾਣਾ ਚਾਹੁੰਦਾ ਵੀਡੀਓ 'ਚ ਕਿ ਲੋਕ ਆ ਕੇ ਇਹਨਾਂ ਤੋਂ ਹੀ ਬਾਏ ਕਰਨੀ ਹੈ ਨਾ ਟਿਕਟ, ਪਛਾਣਨ। ਇਹ ਸੁਖਦੇਵ ਹੈ ਜੀ ਮੁੰਡਾ, ਜੋ ਕਿ ਇਹ ਸ਼ਾਪ ਤੇ ਅਵੇਲੇਬਲ ਰਹੇਗਾ। ਤੁਸੀਂ ਇਹ ਤੋਂ ਟਿਕਟ ਪਾਣੀ ਹੈ। ਇਹਦੀ ਇੱਕ ਆਹ ਵੀ ਨਿਸ਼ਾਨੀ ਹੋਗੀ, ਦੁਕਾਨ ਦੀ ਨਿਸ਼ਾਨੀ ਹੋਗੀ ਤੇ ਆਹ ਟਿਕਟ ਤੁਸੀਂ ਇੱਥੋਂ ਹੀ ਖਰੀਦਣੀ ਹੈ। ਹਾਂਜੀ।
ਤੇ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਹੈ ਉਹ ਦੱਸ ਦਿੱਤੀ ਗਈ ਹੈ ਔਰ ਖਾਸ ਕਰਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸਿਆ ਹੈ ਕਿ ਜਦੋਂ ਕਰਮ ਖੁੱਲਦੇ ਨੇ, ਸਬਬ ਬਣਦੇ ਨੇ, ਤਾਂ ਰਸਤੇ ਆਪਣੇ ਆਪ ਰੱਬ ਬਣਾ ਕੇ ਭੇਜ ਦਿੰਦਾ ਹੈ ਔਰ ਕਈ ਕਈ ਇਦਾਂ ਦੀਆਂ ਥਾਵਾਂ ਜਿਹੜੀਆਂ ਕਰਮਾਂ ਵਾਲੀਆਂ ਹੁੰਦੀਆਂ ਨੇ ਜਿੱਥੇ ਵੱਡੇ ਵੱਡੇ ਇਨਾਮ ਲੱਗ ਵੀ ਜਾਂਦੇ ਨੇ। ਉਹੀ ਦੁਕਾਨ ਦੇ ਉੱਤੇ ਭੀੜ ਤੁਸੀਂ ਲੱਗੀ ਹੋਈ ਦੇਖੀ ਹੈ ਔਰ ਇਹਨਾਂ ਵੱਲੋਂ ਹੁਣ ਹੋਰ ਕਈ ਦੁਕਾਨਾਂ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ। ਅਗਰ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ ਤਾਂ ਗਾਂਧੀ ਬ੍ਰਦਰਸ ਤੋਂ ਜਿਹੜੇ ਐਡਰੈਸ ਤੁਹਾਨੂੰ ਦੱਸਿਆ, ਇੱਥੋਂ ਤੁਸੀਂ ਆਪਣੀ ਟਿਕਟ ਪਰਚੇਜ਼ ਕਰ ਸਕਦੇ ਹੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.